Janhetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਰਾਤ ਇੱਕ ਪਰਿਵਾਰ ਜੈਪੁਰ ਡਾਇਮੰਡਸ ਦੇ ਉੱਪਰ ਖਰੀਦਦਾਰੀ ਕਰਨ ਦੇ ਲਈ ਪਹੁੰਚੇ ਸੀ, ਸ਼ਾਪਿੰਗ ਕਰਨ ਦੇ ਲਈ ਪਹੁੰਚੇ ਸੀ। ਇਹਨਾਂ ਦੇ ਵੱਲੋਂ ਆਪਣੀ ਗੱਡੀ ਜਿਹੜੀ ਹੈ ਬਾਹਰ ਕਾਲਜ ਰੋਡ ਦੇ ਉੱਪਰ ਪਾਰਕ ਕੀਤੀ ਗਈ ਸੀ, ਪਰ ਜਿਸ ਵੇਲੇ ਇਹ ਵਾਪਸ ਪਰਤਦੇ ਨੇ ਉਸ ਵੇਲੇ ਇਹਨਾਂ ਦੇ ਹੋਸ਼ ਹੀ ਉੱਡ ਜਾਂਦੇ ਨੇ ਆਪਣੀ ਗੱਡੀ ਨੂੰ ਦੇਖ ਕੇ, ਕਿਉਂਕਿ ਚੋਰਾਂ ਦੇ ਵੱਲੋਂ ਇਹਨਾਂ ਦੀ ਗੱਡੀ ਦੇ ਸ਼ੀਸ਼ੇ ਜਿਹੜੇ ਨੇ ਤੋੜ ਦਿੱਤੇ ਜਾਂਦੇ ਨੇ। ਤਾਂ ਇਸ ਦੀਆਂ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਦੇਖਿਆ ਜਾ ਸਕਦਾ ਕਿ ਲਗਾਤਾਰ ਹੀ ਅਜਿਹੀਆਂ ਵਾਰਦਾਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਦਿਨ ਹੀ ਵਾਪਰ ਰਹੀਆਂ ਨੇ ਤੇ ਤਾਜ਼ਾ ਮਾਮਲਾ ਬੀਤੀ ਰਾਤ ਦਾ ਹੈ। ਬੀਤੀ ਰਾਤ ਹੀ ਇਹ ਪਰਿਵਾਰ ਜੈਪੁਰ ਡਾਇਮੰਡਸ ਦੇ ਉੱਪਰ ਸਮਾਨ ਲੈਣ ਦੇ ਲਈ ਗਿਆ ਸੀ ਤੇ ਇਹਨਾਂ ਦੇ ਵੱਲੋਂ ਆਪਣੀ ਗੱਡੀ ਜਿਹੜੀ ਹੈ ਕਾਲਜ ਰੋਡ ਦੇ ਉੱਪਰ ਪਾਰਕ ਕੀਤੀ ਗਈ ਸੀ ਤੇ ਉਸ ਵੇਲੇ ਹੀ ਦੇਰ ਰਾਤ ਹੀ ਕਾਲਜ ਰੋਡ ਦੇ ਉੱਪਰ ਕੁਝ ਚੋਰ ਆਉਂਦੇ ਨੇ, ਲੁਟੇਰੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਗੱਡੀ ਦੇ ਸ਼ੀਸ਼ੇ ਜਿਹੜੇ ਨੇ ਤੋੜ ਦਿੱਤੇ ਜਾਂਦੇ ਨੇ। ਅੱਗੇ ਵੀ ਦੱਸ ਦਈਏ ਕਿ ਗਨੀਮਤ ਇਹ ਰਹੀ ਕਿ ਗੱਡੀ ਦੇ ਵਿੱਚ ਕੋਈ ਵੀ ਕੀਮਤੀ ਸਮਾਨ ਜਿਹੜਾ ਹੈ ਨਹੀਂ ਪਿਆ ਹੋਇਆ ਸੀ, ਪਰ ਅੱਗੇ ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਸਿਰਫ ਇੱਕ ਸ਼ਾਲ ਜਿਹੜੀ ਹੈ ਗੱਡੀ ਦੇ ਵਿੱਚ ਪਈ ਹੋਈ ਸੀ ਤੇ ਉਹ ਸ਼ਾਲ ਵੀ ਜਿਹੜੀ ਹੈ ਇਹਨਾਂ ਚੋਰਾਂ ਦੇ ਵੱਲੋਂ ਨਹੀਂ ਛੱਡੀ ਜਾਂਦੀ। ਇਹ ਚੋਰ ਜਿਹੜੇ ਨੇ ਸ਼ਾਲ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਲਗਾਤਾਰ ਹੀ ਦੇਖਿਆ ਜਾ ਸਕਦਾ ਕਿ ਅਜਿਹੇ ਮਾਮਲੇ ਕਾਫੀ ਜ਼ਿਆਦਾ ਵਾਪਰ ਰਹੇ ਨੇ। ਕੁਝ ਦਿਨ ਪਹਿਲਾਂ ਵੀ ਇੱਕ ਦੰਪਤੀ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਸ਼ਰੇਆਮ ਹੀ ਕਾਲਜ ਰੋਡ ਦੇ ਉੱਪਰ ਹੀ ਇੱਕ ਦੁਕਾਨ ਦੇ ਵਿੱਚ ਵੜ ਕੇ ਉਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਸੀ। ਤੇ ਇੱਕ ਹੋਰ ਮਾਮਲਾ ਜਿਹੜਾ ਹੈ, ਅਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਜੇਕਰ ਗੱਡੀ ਦੇ ਵਿੱਚ ਕੋਈ ਵੀ ਸਮਾਨ ਪਿਆ ਹੁੰਦਾ ਤਾਂ ਇਸ ਪਰਿਵਾਰ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਤਾਂ ਦੇਖਿਆ ਜਾ ਸਕਦਾ ਕਿ ਗੱਡੀ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਵੀ ਇਹਨਾਂ ਚੋਰਾਂ ਦੇ ਵੱਲੋਂ ਭੰਨ ਦਿੱਤੇ ਜਾਂਦੇ ਨੇ, ਜਿਸ ਦੇ ਮਗਰੋਂ ਇਹ ਵੀ ਭਾਰੀ ਨੁਕਸਾਨ ਜਿਹੜਾ ਫਿਲਹਾਲ ਦੇ ਲਈ ਪਰਿਵਾਰ ਦਾ ਹੋ ਚੁੱਕਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ, ਇੱਕ ਵਾਰ ਤੁਸੀਂ ਵੀ ਰੁਕ ਕਰੋ ਇਹਨਾਂ ਤਸਵੀਰਾਂ ਦਾ।